ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜ਼ਿਲ੍ਹੇ ਫਰੀਦਕੋਟ ਦੇ ਪਿੰਡ ਘੁੰਮ ਰਹੇ ਹਾਂ ਆਪਾਂ ਸਾਈਕਲ ਤੇ। ਇਸੇ ਲੜੀ 'ਚ ਹੁਣ ਜਿਹੜੇ ਇਧਰ ਸਾਦਕ ਏਰੀਏ ਦੇ ਥੋੜ੍ਹੇ ਤਿੰਨ ਚਾਰ ਪਿੰਡ ਰਹਿੰਦੇ ਸੀਗੇ, ਚਾਰ ਪੰਜ ਪਿੰਡ, ਉੱਥੇ ਆ ਗਏ ਆਪਾਂ। ਉਹ ਦੇਖਦੇ ਆ ਪਿੰਡ, ਤੇ ਇਸ ਤੋਂ ਬਾਅਦ ਵਿੱਚ ਜ਼ਿਲ੍ਹੇ ਫਰੀਦਕੋਟ ਦੇ ਸਾਰੇ ਪਿੰਡ ਕੰਪਲੀਟ ਹੋ ਜਾਣਗੇ। ਕੁਛ ਇੱਕ ਚਾਰ ਪੰਜ ਪਿੰਡ ਰਹਿ ਗਏ ਆ, ਉਹ ਕਿਤੇ ਫੇਰ ਦੇਖਾਂਗੇ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ। ਧੰਨਵਾਦ। ਚੱਲਦੇ ਹਾਂ ਹੁਣ ਪਿੰਡ ਮਾਨੀ ਵਾਲਾ। ਸਾਦਕ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਇਹ ਮਾਨੀ ਵਾਲਾ। ਦੋਸਤੋ, ਆਪਾਂ ਆ ਗਏ ਹੁਣ ਪਿੰਡ ਮਾਨੀ ਵਾਲੇ। ਅਸਮਾਨ ਦੇ ਵਿੱਚ ਚੰਦ ਆ। ਕੱਲ ਪੁੰਨਿਆ ਸੀਗੀ, ਇਸ ਕਰਕੇ ਚੰਦ ਹਾਲੇ ਤੱਕ ਦਿਖਾਈ ਦੇ ਰਿਹਾ। ਸਾਹਮਣੇ ਪਿੰਡ ਮਾਨੀ ਵਾਲਾ, ਦੇਖਦੇ ਆ ਪਿੰਡ ਮਾਨੀ ਵਾਲਾ। ਕਾਗਜ਼ਾਂ 'ਚ ਪਿੰਡ ਦਾ ਨਾਮ ਮਾਨੀ ਸਿੰਘ ਵਾਲਾ, ਉਦਾਂ ਸ਼ਾਰਟ ਦੇ ਵਿੱਚ ਮਾਨੀ ਵਾਲਾ ਹੀ ਕਹਿੰਦੇ ਆ। ਆਪਣੇ ਸਾਹਮਣੇ ਹੈਗਾ ਜੀ ਪਿੰਡ ਦਾ ਗੁਰੂ ਘਰ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਿੰਡ ਵਾਲਿਆਂ ਪਾਰਕ ਬਣਾਇਆ ਵਾ। ਨਗਰ ਦਾ ਪੰਚਾਇਤ ਘਰ। ਸੋਹਣੀਆਂ ਗੱਲਾਂ ਬਾਤਾਂ। ਇੱਕ ਹਿਸਾਬ ਦੀ ਲੇਕ ਬਣਾਈ ਵੀ ਇਹਨਾਂ ਨੇ, ਵਿੱਚੋਂ ਹੱਟ ਬਣਾਈ ਵੀ ਹੈ ਬੈਠਣ ਵਾਸਤੇ। ਖੂਬਸੂਰਤ ਨਜ਼ਾਰਾ ਆ। ਸਿੱਧੀ ਸੜਕ ਚੜ ਜਾਂਦੀ ਆ ਮੁਕਤਸਰ ਰੋਡ ਤੇ, ਤੇ ਆਪਾਂ ਘੁੰਮਦੇ ਆ ਪਿੰਡ ਦੀ ਫਿਰਨੀ। ਮਾਨੀ ਵਾਲੇ ਦੇ ਦੋ ਮੁੰਡੇ ਮੇਰੇ ਨਾਲ ਪੜ੍ਹਦੇ ਹੁੰਦੇ ਸੀ। ਇੱਕ ਦਾ ਨਾਂ ਸੀਗਾ ਰਘਬੀਰ ਤੇ ਦੂਜੇ ਦਾ ਨਾਂ ਸੀ ਰੂਬੀ, ਰੂਬੀ ਕਹਿੰਦੇ ਹੁੰਦੇ ਸੀ। ਉਹਦਾ ਪੂਰਾ ਨਾਂ ਹੁਣ ਮੇਰੇ ਯਾਦ ਨਹੀਂ। ਰਘਬੀਰ ਤਾਂ ਖੇਤੀ ਕਰਦਾ ਤੇ ਜਿਹੜਾ ਮੁੰਡਾ ਰੂਬੀ ਆ, ਰੂਬੀ ਮੇਰੇ ਖਿਆਲ ਪੰਜਾਬ ਪੁਲਿਸ ਸੇਵਾਵਾਂ ਦੇ ਰਿਹਾ ਆਪਣੀਆਂ, ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਉਹ। ਇਹ ਸੀਗੀ ਪਿੰਡ ਮਾਨੀ ਵਾਲੇ ਦੀ ਫਿਰਨੀ।
ਤੇ ਵੱਧਦੇ ਹਾਂ ਹੁਣ ਆਪਾਂ ਅੱਗੇ। ਸਾਨੂੰ ਅੱਜ ਵੀ ਪਿਆਰੇ ਨਿੱਕੀ ਇੱਟ ਦੇ ਚੁਬਾਰੇ, ਉਹ ਚੂੜੀਦਾਰ ਥੰਮਲੇ ਤੇ ਬਣੀ ਸੀ ਜੋ ਵੇਲ, ਉਹ ਥੰਦੇ ਜਿਹੇ ਕੌਲੇ ਕਿਸੇ ਚੋਇਆ ਹੋਣਾ ਤੇਲ। ਹੁਣ ਆ ਗਏ ਜੀ ਆਪਾਂ ਪਿੰਡ ਮਹਿਮੂਆਣਾ। ਮਹਿਮੂਆਣੇ ਸਕੂਲ ਦੇ ਸਾਹਮਣੇ ਖੜੇ ਆ ਤੇ ਯਾਦ ਆ ਰਿਹਾ ਰਣਜੀਤ ਬਾਵੇ ਦਾ ਗਾਣਾ, ਊੜਾ ਤੇ ਆੜਾ ਲਿਖਿਆ ਜਿੱਥੇ ਮੈਂ ਲਈ ਸੀ ਸਿੱਖਿਆ, ਲਾ ਲਾ ਕੇ ਘੋਟੇ ਜਿੱਥੇ ਦੂਣੀ ਦਾ ਪਹਾੜਾ ਸਿੱਖਿਆ, ਪਾਵੇ ਸੁਰਖਾਬ ਤਰਲੇ ਦਾਖਲਾ ਦਵਾ ਦੇ ਓਏ, ਮੋੜਿਆ ਜੇ ਜਾਂਦਾ ਰੱਬਾ ਬਚਪਨ ਮੁੜਵਾ ਦੇ ਓਏ। ਆ ਗਲੀਆਂ ਜਿੱਥੇ ਬਚਪਨ ਗੁਜ਼ਰਿਆ, ਆ ਘਰ ਹੁਣ ਸਾਰੇ ਫਰੀਦਕੋਟ ਸ਼ਿਫਟ ਹੋ ਗਏ ਆ। ਆ ਤਾਏ ਦਾ ਘਰ, ਆ ਸਾਡਾ ਵਾੜਾ। ਪਿੰਡ ਮਹਿਮੂਆਣੇ ਦੀ ਫਿਰਨੀ। ਇੱਥੇ ਇੱਕ ਪੁਰਾਣਾ ਖੂਹ ਹੁੰਦਾ ਸੀਗਾ, ਪਰ ਹੁਣ ਉਹ ਭਰਿਆ ਭੁਰਿਆ ਭਰ ਭੁਰ ਦਿੱਤਾ, ਘਰ ਪੈ ਗਏ ਇੱਧਰਲੇ ਪਾਸੇ। ਤੇ ਆਹ ਸਮਿੰਦਰ ਕਾ ਕੁੱਤਾ ਮੈਨੂੰ ਪੈ ਰਿਹਾ। ਪਿੰਡ ਦੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਜਿਹੜੇ ਮੈਂਬਰ ਆ, ਜੋ ਨੌਜਵਾਨ ਮੁੰਡਿਆਂ ਨੇ ਰਲ ਕੇ ਹੰਭਲਾ ਮਾਰਿਆ ਸੀਗਾ, ਜਦੋਂ ਫਰੀਦਕੋਟ ਜ਼ਿਲ੍ਹੇ ਨੂੰ ਦੋ ਹਜ਼ਾਰ ਬਾਈ ਚ ਬਣੇ ਨੂੰ ਪੰਜਾਹ ਸਾਲ ਹੋਏ ਸੀਗੇ, ਉਦੋਂ ਉਹਨਾਂ ਨੇ ਆਹ ਲਗਭਗ ਪੰਚਾਇਤੀ ਥਾਂ ਕਿੱਲਾ ਸਵਾ ਕਿੱਲਾ ਥਾਂ ਇਹ ਇੱਥੇ ਇਹ ਜੰਗਲ ਲਾਇਆ ਸੀਗਾ ਸ਼ਹੀਦ ਭਗਤ ਸਿੰਘ ਯੂਥ ਕਲੱਬ ਮਹਿਮੂਆਣੇ ਦੇ ਨੌਜਵਾਨਾਂ ਨੇ। ਇੱਥੇ ਬੜੇ ਦਰਖਤ ਲਾਏ ਆ, ਲਗਭਗ ਬਾਰਾਂ ਤੇਰਾਂ ਸੌ ਦਰਖਤ ਲਾਇਆ ਸੀਗਾ। ਵਧੀਆ ਉੱਦਮ ਆ ਉਹਨਾਂ ਦਾ, ਮੁੰਡਿਆਂ ਦਾ, ਤੇ ਦਰਖਤ ਵੀ ਲਗਭਗ ਸਾਰੇ ਚੱਲ ਚੱਲ ਪਏ ਆ। ਦੋ ਸਾਲ ਹੋ ਗਏ ਆ ਇਸ ਜੰਗਲ ਨੂੰ ਲਾਏ ਨੂੰ।
ਫ਼ਰੀਦਕੋਟ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਫ਼ਰੀਦਕੋਟ ਜ਼ਿਲ੍ਹਾ ਬਣਿਆ ਸੀਗਾ ਉੱਨੀ ਸੌ ਬਹੱਤਰ 'ਚ, ਅਗਸਤ ਉੱਨੀ ਸੌ ਬਹੱਤਰ 'ਚ ਫ਼ਰੀਦਕੋਟ ਜ਼ਿਲ੍ਹਾ ਬਣਿਆ ਸੀ। ਪਹਿਲਾਂ ਬਠਿੰਡੇ ਜ਼ਿਲ੍ਹੇ ਦੀ ਤਹਿਸੀਲ ਹੁੰਦਾ ਸੀਗਾ, ਮੋਗਾ ਤੇ ਮੁਕਤਸਰ ਹੁੰਦਾ ਸੀਗਾ ਫਿਰੋਜ਼ਪੁਰ ਦੀਆਂ ਤਹਿਸੀਲਾਂ। ਉੱਨੀ ਸੌ ਬਹੱਤਰ 'ਚ ਫ਼ਰੀਦਕੋਟ ਬਣਿਆ ਸੀਗਾ ਤੇ ਮੇਰੇ ਖਿਆਲ ਉੱਨੀ ਸੌ ਸ਼ਾਇਦ ਪਚਾਨਵੇਂ ਦੇ ਵਿੱਚ ਮੋਗਾ ਤੇ ਮੁਕਤਸਰ ਜ਼ਿਲ੍ਹੇ ਅਲੱਗ ਕਰਤੇ ਸੀਗੇ। ਖੜ੍ਹਾ ਆਪਣਾ ਘੋੜਾ। ਉਹ ਤੋਂ ਬਾਅਦ ਵਿੱਚ ਇਹ ਮੋਗਾ ਮੁਕਤਸਰ ਵੀ ਅਲੱਗ ਹੋ ਗਏ ਤੇ ਹੁਣ ਜ਼ਿਲ੍ਹਾ ਫ਼ਰੀਦਕੋਟ ਛੋਟਾ ਜਿਹਾ ਜ਼ਿਲ੍ਹਾ ਰਹਿ ਗਿਆ। ਇਹ ਪਿੰਡ ਦਾ ਛੱਪੜ, ਪਿੰਡ ਮਹਿਮੂਆਣੇ ਦੀ ਫਿਰਨੀ। ਹੋ ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ, ਤੂੰ ਹੋਰ ਕਿਤੇ ਨਾ ਲੱਭ ਓਏ, ਆ ਅੱਖੀਂ ਵੇਖ ਲੈ। ਦੋਸਤੋ, ਹੁਣ ਆਪਾਂ ਪਿੰਡ ਪਹੁੰਚ ਗਏ ਹਾਂ ਮਿੱਡੂ ਮਾਨ। ਪਿੰਡ ਵੜਦਿਆਂ ਪਹਿਲਾਂ ਸਰਕਾਰੀ ਮਿਡਲ ਸਕੂਲ ਮਿੱਡੂ ਮਾਨ। ਇਸ ਸਕੂਲ ਵਿੱਚ ਵੀ ਪੜ੍ਹਿਆ ਹੈ, ਤਿੰਨ ਸਾਲ ਪੜ੍ਹਿਆ ਮੈਂ। ਇੱਥੇ ਵੀ ਬੜੀਆਂ ਯਾਦਾਂ ਨੇ, ਬਚਪਨ ਬੀਤਿਆ ਇੱਥੇ ਵੀ, ਇਸ ਸਕੂਲ ਦੇ ਵਿੱਚ ਵੀ। ਮਿੱਡੂ ਮਾਨ ਦੇ ਬੜੇ ਮੁੰਡੇ ਨਾਲ ਪੜ੍ਹਦੇ ਹੁੰਦੇ ਸੀਗੇ। ਪਰਮਿੰਦਰ ਹੁੰਦਾ ਸੀ ਕਾਕਾ, ਕੁਲਵੀਰ ਹੁੰਦਾ ਸੀਗਾ, ਨਿਸ਼ਾਨ ਬੰਟੀ ਹੁੰਦਾ ਸੀ ਉਹਦਾ ਨਾਂ, ਬੰਟੀ ਬੰਟੀ ਕਹਿੰਦੇ ਸੀ, ਨਿਸ਼ਾਨ ਸੀ ਨਾਂ। ਇੱਕ ਕੁਲਦੀਪ ਸੀਗਾ, ਉਹਨੂੰ ਗੋਗੀ ਕਹਿੰਦੇ ਸੀ। ਹੋਰ ਵੀ ਬਹੁਤ ਆ। ਮਿੱਡੂ ਮਾਨ ਦਾ ਗੁਰਦੁਆਰਾ ਸਾਹਿਬ। ਪਿੰਡ ਦੀ ਧਰਮਸ਼ਾਲਾ।
ਆਪਣੀ ਸਕਰੀਨ ਤੇ ਪਿੰਡ ਆ ਗਿਆ ਹੁਣ ਝੋਟੀ ਵਾਲਾ। ਝੋਟੀ ਵਾਲਿਆਂ ਵਾਲਿਆਂ ਨਾਲ ਵਾਲੀਬਾਲ ਸ਼ੂਟਿੰਗ ਵੀ ਖੇਡੇ ਆ, ਕ੍ਰਿਕਟ ਦੇ ਵੀ ਮੈਚ ਬਹੁਤ ਲਵਾਏ ਇਹਨਾਂ ਨਾਲ। ਬੱਬੂ ਹੁੰਦਾ ਸੀ, ਜੰਗ ਹੁੰਦਾ ਸੀ, ਗੁਰਸੇਵਕ ਗੁਰਸੇਵਕ ਨਾਲ ਵੀ ਪੜ੍ਹਿਆ ਇੱਥੋਂ ਦਾ ਮੁੰਡਾ। ਤੇ ਵਾਲੀਬਾਲ ਸ਼ੂਟਿੰਗ ਦੀ ਜੇ ਗੱਲ ਕਰੀਏ, ਦਰਸ਼ਨ, ਉਹਨੂੰ ਮੱਲ ਵੀ ਕਹਿੰਦੇ ਸੀਗੇ, ਕਾਲਾ। ਬੜੀ ਸੋਹਣੀ ਟੀਮ ਹੁੰਦੀ ਸੀਗੀ ਝੋਟੀ ਵਾਲੇ ਦੀ। ਇਹ ਹੈ ਜੀ ਪਿੰਡ ਝੋਟੀ ਵਾਲੇ ਦੀ ਫਿਰਨੀ। ਬਹੁਤ ਸਾਰੇ ਮਿੱਤਰ ਆ ਇੱਥੋਂ ਦੇ, ਜਿਵੇਂ ਪਹਿਲਾਂ ਦੱਸਤਾ ਮੈਂ, ਜੰਗ ਵਰਗੇ ਸੀਗੇ, ਬੱਬੂ, ਗੁਰਸੇਵਕ, ਮੱਲ, ਕਾਲੇ ਵਰਗੇ। ਮੱਲ ਵਰਗਿਆਂ ਨਾਲ ਬੜੇ ਦੂਰ ਤੱਕ ਟੂਰਨਾਮੈਂਟਾਂ ਤੇ ਜਾਂਦੇ ਹੁੰਦੇ ਸੀਗੇ। ਸ਼ੂਟਿੰਗ ਦੇ, ਵਾਲੀਬਾਲ ਸ਼ੂਟਿੰਗ ਖੇਡਦੇ ਹੁੰਦੇ ਸੀਗੇ। ਹੁਣ ਝੋਟੀ ਵਾਲ ਤੋਂ ਚੱਲਦੇ ਹਾਂ ਆਪਾਂ ਮਚਾਕੀ ਖੁਰਦ ਨੂੰ। ਇੱਕ ਇੱਥੋਂ ਨਾ ਝੋਟੀ ਵਾਲ ਦਾ ਮਿੱਤਰ ਦਾ ਨਾਮ ਭੁੱਲ ਗਿਆ ਮੈਂ, ਗਿਫਟੀ। ਗਿਫਟ ਵੀ ਬੜਾ ਬਹੁਤ ਸੋਹਣਾ ਆਪਣਾ ਮਿੱਤਰ ਆ, ਸੱਜਣ ਆ ਆਪਣਾ। ਤੇ ਆਹ ਉਹ ਸਕੂਲ ਝੋਟੀ ਵਾਲੇ ਦਾ, ਤੇ ਕਿਤੇ ਨੈਟ ਲੱਗਿਆ ਹੁੰਦਾ ਸੀ ਇਹਨਾਂ ਦਾ। ਹੁਣ ਵੱਧਦੇ ਆਪਾਂ ਪਿੰਡ ਮਚਾਕੀ ਖੁਰਦ ਨੂੰ। ਹੁਣ ਆ ਗਿਆ ਜੀ ਪਿੰਡ ਮਚਾਕੀ ਖੁਰਦ।
ਇਹ ਆ ਨਿੱਕੀ ਮਚਾਕੀ ਵੀ ਕਹਿੰਦੇ ਆ ਇਹਨੂੰ। ਮਚਾਕੀਆਂ ਤਿੰਨ ਆ ਫਰੀਦਕੋਟ ਦੇ ਵਿੱਚ, ਮਚਾਕੀ ਮੱਲ ਸਿੰਘ, ਮਚਾਕੀ ਕਲਾਂ ਤੇ ਮਚਾਕੀ ਖੁਰਦ। ਤੇ ਇਹ ਆ ਮਚਾਕੀ ਖੁਰਦ। ਇਹ ਪਿੰਡ ਨਿੱਕੀ ਮਚਾਕੀ ਦੀ ਫਿਰਨੀ। ਇੱਥੇ ਅਠਾਰਾਂ ਉੱਨੀ ਵੀਹ ਭਾਦੋਂ ਨੂੰ ਮੇਲਾ ਲੱਗਦਾ ਇਸ ਪਿੰਡ ਦੇ ਵਿੱਚ। ਪਿੰਡ ਦੇ ਨੌਜਵਾਨ ਤੇ ਪਿੰਡ ਦੀ ਪੰਚਾਇਤ ਕਬੱਡੀ ਦਾ ਇੱਕ ਵਧੀਆ ਟੂਰਨਾਮੈਂਟ ਕਰਾਉਂਦੀ ਹੈ ਬਾਬੇ ਖਜਾਨ ਦੀ ਯਾਦ ਵਿੱਚ, ਖਜਾਨ ਸਿੰਘ ਦੀ ਯਾਦ ਵਿੱਚ। ਇੱਥੋਂ ਦੇ ਵੀ ਕਾਫੀ ਮਿੱਤਰ ਆ ਜਿਹੜੇ ਨਾਲ ਪੜ੍ਹਦੇ ਹੁੰਦੇ ਸੀਗੇ। ਆ ਐਂ ਲੱਗਦਾ ਜਿਵੇਂ ਪੰਚਾਇਤ ਨਾਲ ਅਣਬਣ ਹੁੰਦੀ ਆ, ਇੰਨਾ ਕੁ ਟੋਟਾ ਛੱਡਿਆ ਵਾ, ਬਾਕੀ ਸਾਰੇ ਇੰਟਰਲੋਕ ਲੱਗੀ ਵੀ ਆ। ਇੱਥੋਂ ਦੇ ਮੁੰਡੇ ਵੀ ਕਾਫੀ ਪੜ੍ਹਦੇ ਸੀਗੇ ਨਾਲ। ਹੁਣ ਨਾ ਇੱਕ ਤਾਂ ਸਰਬਜੀਤ ਹੁੰਦਾ ਸੀਗਾ, ਇੱਕ ਦਾ ਨਾਂ ਸ਼ਾਇਦ ਹਰਦੀਪ ਸੀਗਾ, ਈਤਾ ਈਤਾ ਕਹਿੰਦੇ ਸੀ ਉਹਨੂੰ, ਪੂਰਾ ਨਾਂ ਨਹੀਂ ਯਾਦ ਉਹਦਾ। ਹੋਰ ਬੜੇ ਮੁੰਡੇ ਸੀਗੇ ਇੱਥੋਂ ਦੇ। ਇਹ ਪਿੰਡ ਦਾ ਸਰਕਾਰੀ ਸਕੂਲ। ਤੇ ਹੁਣ ਆਪਾਂ ਵੱਧਦੇ ਹਾਂ ਅੱਗੇ। ਆਪਣੀ ਸਕਰੀਨ ਤੇ ਪਿੰਡ ਆ ਗਿਆ ਜੀ ਮਚਾਕੀ ਕਲਾਂ, ਜਿਹਨੂੰ ਵੱਡੀ ਮਚਾਕੀ ਵੀ ਕਹਿ ਦਿੰਦੇ ਆ। ਇੱਧਰ ਚੋਬਰ ਚਲਾਉਂਦਾ ਸਾਈਕਲ। ਆਪਣੀ ਸਕਰੀਨ ਤੇ ਪਿੰਡ ਦੀ ਪੰਚਾਇਤ ਵੱਲੋਂ ਬਣਾਇਆ ਗਿਆ ਪਿੰਡ 'ਚ ਇੱਕ ਪੈਲਸ ਆ। ਪਿੰਡ ਦੀ ਪੰਚਾਇਤ ਵੱਲੋਂ ਬਣਾਇਆ ਗਿਆ ਇਹ।
ਮਚਾਕੀ ਕਲਾਂ ਦਾ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਆਪਣੀ ਸਕਰੀਨ ਤੇ ਸਾਹਮਣੇ, ਇੱਥੇ ਵੀ ਤਿੰਨ ਸਾਲ ਪੜ੍ਹਾਈ ਕੀਤੀ ਆ। ਆ ਸਾਹਮਣੇ ਸਰਕਾਰੀ ਸਕੂਲ ਤੇ ਨਾਲ ਬਣਾਈ ਵੀ ਇੱਥੇ ਜਿਮ। ਇਹ ਸਕੂਲ ਪਿੰਡ ਮਚਾਕੀ ਕਲਾਂ ਸਕੂਲ ਦੇ ਵਿੱਚ ਖੜੇ ਆ ਆਪਾਂ। ਬੜੀਆਂ ਯਾਦਾਂ ਜੁੜੀਆਂ ਇਸ ਸਕੂਲ ਨਾਲ ਤੇ ਮੁੰਡੇ ਲਾ ਰਹੇ ਆ ਮਿਹਨਤ ਇੱਥੇ। ਆਹ ਗਰਾਊਂਡ ਦੇ ਵਿੱਚ ਵੀ ਕਿਸੇ ਟਾਈਮ ਤੇ ਮਿਹਨਤਾਂ ਲਾਉਂਦੇ ਹੁੰਦੇ ਸੀਗੇ, ਬੜੇ ਮੈਚ ਲਾਏ ਇੱਥੇ। ਆਹ ਸਕੂਲ ਜਿੱਥੇ ਅਸੀਂ ਨੌਵੀਂ, ਦਸਵੀਂ, ਗਿਆਰ੍ਹਵੀਂ ਚ ਪੜ੍ਹੇ। ਇਹਨਾਂ ਨੂੰ ਹੁਣ ਮੁੰਡਿਆਂ ਨੂੰ ਮਾਰਦੀ ਹੈ ਮਿਹਨਤ ਤੇ ਆਪਾਂ ਚੱਲੀਏ। ਇਹ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਚਾਕੀ ਕਲਾਂ। ਇੱਥੋਂ ਦਾ ਮਚਾਕੀ ਕਲਾਂ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀਗਾ ਫੌਜ ਦੇ ਵਿੱਚ, ਸ਼ਹੀਦ ਕੁਲਵਿੰਦਰ ਸਿੰਘ। ਹੁਣ ਇਹ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ ਆ, ਸ਼ਹੀਦ ਕੁਲਵਿੰਦਰ ਸਿੰਘ ਸੀਨੀਅਰ ਸੈਕੰਡਰੀ ਸਕੂਲ ਮਚਾਕੀ ਕਲਾਂ। ਪਿੰਡ ਮਚਾਕੀ ਕਲਾਂ ਤੇ ਬਾਹਰ ਦਾ ਇਦਾਂ ਦਾ ਝਾਕਾ ਵਾਕਾ। ਇਹ ਮੇਨ ਰੋਡ ਹੈ ਫਰੀਦਕੋਟ ਤੋਂ ਜਿਹੜਾ ਸਾਦਿਕ ਨੂੰ ਜਾਂਦਾ। ਇਹ ਪਿੰਡ ਦਾ ਗੁਰੂ ਘਰ ਤੇ ਸਾਹਮਣੇ ਪੰਜਾਬ ਪੁਲਿਸ ਦੇ ਮੁੰਡੇ ਸੇਵਾਵਾਂ ਦਿੰਦੇ ਹੋਏ ਆਪਣੀਆਂ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਊਗੀ। ਫਰੀਦਕੋਟ ਜ਼ਿਲ੍ਹੇ ਦੇ ਹੁਣ ਆਪਾਂ ਲਗਭਗ ਸਾਰੇ ਪਿੰਡ ਕਰਤੇ ਆ। ਆਪੋ ਆਪਣਾ ਪਿੰਡ ਦੇਖਣ ਵਾਸਤੇ ਕਿਸੇ ਦੇ ਫਰੀਦਕੋਟ ਜ਼ਿਲ੍ਹੇ ਦੇ ਦਾਦਕੇ ਹੋਣਗੇ, ਕਿਸੇ ਦੇ ਨਾਨਕੇ ਹੋਣਗੇ, ਕਿਸੇ ਦੀ ਮਾਸੀ ਹੋਊਗੀ, ਕਿਸੇ ਦਾ ਕੋਈ ਯਾਰ ਮਿੱਤਰ ਰਹਿੰਦਾ ਹੋਊਗਾ। ਪਿੰਡ ਸਾਰੇ ਘੁੰਮਣ ਲਈ ਸਾਰੀਆਂ ਵੀਡੀਓਜ਼ ਪਈਆਂ ਮੇਰੇ ਚੈਨਲ ਤੇ, ਉਹ ਦੇਖ ਲਿਓ ਜੇ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਨਵੇਂ ਸਫ਼ਰਾਂ ਨਾਲ। ਸਤਿ ਸ੍ਰੀ ਅਕਾਲ।